ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੇਰੇ ਚੈਨਲ Gurpreet Family Vlogs ਤੇ ਤੁਹਾਡਾ ਸਵਾਗਤ ਹੈ ਤੇ ਆਪਾਂ ਅੱਜ ਦਾ ਵਲੌਗ ਲੈ ਕੇ ਫੇਰ ਹਾਜ਼ਰ ਹੋਏ ਆਂ। ਇੱਧਰ ਰਸ਼ਮੀਨ ਹਜੇ ਹੁਣੇ ਹੀ ਉੱਠਿਆ ਹੈਗਾ, ਸੁੱਤਾ ਪਿਆ ਸੀਗਾ। ਇੱਧਰ ਨੂਰ ਕੀ ਕਰੀ ਜਾਂਦੀ ਹੈ? ਨੂਰ, ਅਸੀਂ ਬਣਾਉਣੇ ਆ ਹੁਣ ਚਾਹ। ਚਾਹ ਤਾਂ ਅਸੀਂ ਪਹਿਲਾਂ ਵੀ ਸਵੇਰੇ ਅਸੀਂ ਤਾਂ ਪੀ ਲਈ ਸੀ, ਰਸ਼ਮੀਨ ਸੁੱਤਾ ਪਿਆ ਸੀ, ਰਸ਼ਮੀਨ ਨੇ ਹਜੇ ਪੀਣੀ ਹੈ ਤੇ ਅਸੀਂ ਹਜੇ ਹੋਰ ਕੰਮ ਸਾਰੇ ਆਪਾਂ ਕਰਨੇ ਹੀ ਆ ਘਰ ਦੇ।
ਸਾਰਾ ਖੰਡਿਆ ਤਾਂ।
ਚਾਹ ਪੀਣੀ ਹੈ ਰਸ਼ਮੀਨ? ਨੂਰ?
ਅੱਧਾ ਹੀ ਆ ਬਾਈ।
ਕਿਵੇਂ ਬੋਲਦੇ ਆ ਤੋਤੇ? ਐ ਬੋਲਦੇ ਆ?
ਐ ਆਂਹਦੇ ਮਿੱਠੂ ਤੋਤੇ।
ਜੋੜ ਦੋਗੇ? ਪੂਰੇ ਹੈ ਨਹੀਂ ਇਹ, ਸੈੱਟ ਰੱਖੇ ਆ ਨਾ।
ਕੁੜੀ ਨੇ ਜੋੜਤਾ।
ਗਮਾਚ ਗਏ ਸੀ ਇਹ, ਇਹ ਅੱਧੇ ਗਮਾ ਤੇ ਇਹਨਾਂ ਨੇ। ਅੱਧੇ ਆ ਇਹ, ਅੱਧੇ ਤਾਂ ਬਾਹਰ ਸਿੱਟੇ ਪਏ ਆ।
ਐ ਨਹੀਂ, ਇੱਕ ਸਾਈਡ ਦੀ ਹੈ ਤਾਂ।
ਹਾਂ, ਪੂਰੇ ਹੈ ਨਹੀਂਗੇ। ਕੀ ਆਂਹਦੇ ਹੁੰਦੇ ਆ ਇਹਨੂੰ? ਕਿਊਬ। ਖਰਾਬ ਕਰਤਾ ਗੁਰਸ਼ਾਨ ਤੂੰ ਕਿਊਬ। ਹਾਏ ਓਏ। ਅਸੀਂ ਆਏ ਸੀਗੇ ਅੱਜ ਪਿੰਡ। ਰਸ਼ਮੀਨ ਨੂੰ ਛੁੱਟੀਆਂ ਸੀਗੀਆਂ, ਕੱਲ ਆਈ ਸੀ ਸ਼ਾਮ ਨੂੰ ਰਾਤ। ਅਸੀਂ ਆਖਿਆ ਚੱਲ ਇੱਕ ਅੱਧਾ ਦਿਨ ਵੀ ਰਹਿ ਲਈਏ। ਨੂਰ ਸਾਨੂੰ ਸੱਦੀ ਗਈ। ਕੁੜੀ ਫਰਿੱਜ ਖੋਲੀ ਖੜੀ ਐ ਨੂਰ। ਨਹੀਂ। ਨਾਲ ਲੱਗ ਜਾਏਗੀ। ਕੀ ਕਰਦੀ ਐ? ਕੀ ਲੈਣੇ? ਫਰਿੱਜ 'ਚ ਪੈਸੇ ਹੁੰਦੇ ਆ ਕਿਤੇ? ਕਮਲੀ ਕੁੜੀ, ਫਰਿੱਜ 'ਚੋਂ ਪੈਸੇ ਲੈਣੇ ਆ ਵੀ। ਨੂਰ ਕਮਲੀ ਐ, ਫਰਿੱਜ 'ਚੋਂ ਪੈਸੇ ਲੈਂਦੀ ਐ। ਅਸੀਂ ਸਾਰਾ ਕੰਮ ਧੰਦਾ ਆਪਦਾ ਕਰ ਲਿਆ ਸੀਗਾ, ਰੋਟੀ ਵੀ ਬਣਾ ਲਈ, ਖਾ ਲਈ। ਆਹ ਹੈਗਾ ਘਿਓ ਗਰਮ।
ਚਮਚਾ ਛੋਟਾ ਹੈ। ਘਿਓ ਬਣਾਇਆ ਸੀ, ਘਿਓ ਗਰਮ ਕਰੀ ਜਾਂਦੇ ਅਸੀਂ। ਕੀ ਕਰਦੀ ਹੈ? ਕੀ ਹੈ? ਬਾਹਰ ਬਹੁਤ ਜ਼ਿਆਦਾ ਧੁੱਪ ਹੋਈ ਪਈ ਹੈਗੀ, ਬਹੁਤ ਗਰਮੀ ਹੋਈ ਪਈ ਹੈਗੀ। ਮੌਸਮ ਬਿਲਕੁਲ ਸਾਫ਼ ਹੈ, ਪਰ ਗਰਮੀ ਜ਼ਿਆਦਾ ਹੋਈ ਪਈ ਹੈਗੀ। ਆਹ ਵੇਖ, ਬੱਚੇ ਖੇਡ ਰਹੇ ਐ। ਕਿਵੇਂ ਹੈ ਰਸ਼ਮੀਨ?
ਵਧੀਆ।
ਨਹਾ ਲਏ?
ਨੂਰੀ।
ਬਾਬੇ ਜਗ੍ਹਾ ਤੇ ਜਾ ਆਏ? ਸ਼ਾਮ ਨੂੰ ਜਾਇਓ ਹੁਣ ਬਾਬੇ ਜਗ੍ਹਾ ਤੇ, ਹੁਣ ਨਹੀਂ ਜਾਣਾ, ਠੀਕ ਹੈ? ਓਕੇ। ਹਾਂਜੀ, ਅਸੀਂ ਸਾਰਿਆਂ ਨੇ ਹੁਣ ਰੋਟੀ ਪਾਣੀ ਤਾਂ ਖਾ ਲਿਆ, ਇਹ ਜਾਂਦੇ ਰਹੇ। ਕੱਲ੍ਹ ਨੂੰ ਅਸੀਂ ਜਾਵਾਂਗੇ। ਅਸੀਂ ਅੱਜ ਰੁਕ ਗਏ ਇੱਥੇ। ਨੂਰ ਨੇ ਸਾਨੂੰ ਜਾਣ ਨਹੀਂ ਦਿੱਤਾ। ਨੂਰ ਕਹਿੰਦੀ ਨਹੀਂ ਜਾਣਾ, ਨਹੀਂ, ਮੈਨੂੰ ਲੈ ਕੇ ਜਾਓ ਨਾਲ। ਕੱਲ੍ਹ ਨੂੰ ਨੂਰ ਜਾਏਂਗੀ ਨਾਲ ਮੇਰੇ? ਜਾਏਂਗੀ ਨੂਰ? ਐ ਕਿਉਂ ਝੱਕਦੀ ਹੈ ਨੂਰੀ? ਕੱਲ੍ਹ ਨੂੰ ਨੂਰ ਜਾਊਗੀ।
ਅੱਗੇ ਕਰ ਲੋ, ਮੇਰਾ ਅੱਧਾ ਚੱਕਾ ਗਿਆ।
ਹਾਂ।
ਮੈਂ ਤੇ ਗੁਰਸ਼ਾਨ ਜਾਂਦੇ ਆ ਬਾਬੇ ਜਗ੍ਹਾ, ਤੁਹਾਨੂੰ ਵੀ ਦਿਖਾਣੇ ਆ। ਕੁਛ ਬੋਲ, ਲਾਈਕ ਐਂਡ ਸਬਸਕ੍ਰਾਈਬ ਵਾਸਤੇ ਕਹਿ ਦੇ।
ਕੀ?
Like and subscribe.
Like and subscribe.
ਛੇਤੀ ਤੋਂ ਛੇਤੀ ਕਰੋ।
ਛੇਤੀ ਤੋਂ ਛੇਤੀ ਕਰੋ।
ਹਾਂ। ਕੋਈ ਨਹੀਂ ਗਏ ਪਿੰਡ 'ਚ। ਅੱਗੇ ਦਾ ਦਿਖਾਉਣੇ ਆ ਤੁਹਾਨੂੰ। ਪੂਰੀ ਬਾਬੇ ਜਗ੍ਹਾ। ਗੇਟ ਕਿੰਨਾ ਸੋਹਣਾ ਹੋਇਆ ਵੁਡਨ ਥੀਮ ਦਾ ਨਾ। ਗੇਟ ਦੇਖ ਕਿੰਨਾ ਸੋਹਣਾ ਵੁਡਨ ਥੀਮ ਦਾ, ਵੁੱਡ ਦਾ, ਲੱਕੜ ਦਾ ਬਣਿਆ ਹੋਇਆ।
ਉਹ ਇੱਥੇ ਫਸ ਗਿਆ ਸੀ, ਤਾਂਹੀਓਂ ਕੰਧ ਤੋੜੀ ਆ।
ਹੈਂ? ਹਾਂ।
ਪਰਸੋਂ 8 ਦਿਨ
ਚੁੱਪ ਰਹਿ।
ਇਹ ਬਣੀ ਜਾਂਦੇ।
ਚੁੱਪ ਰਹਿ।
ਅੰਦਰ ਦੇ।
ਚੁੱਪ ਰਹਿ, ਚੁੱਪ ਰਹਿ। ਇੱਧਰ ਅਸਲੀ ਬੰਦੇ ਦਾ ਆਪਾਂ ਨੂੰ ਤਾਂ ਦਿਖਾਉਣਾ ਹੀ ਹੈ। ਉਹ ਤੇਰੇ ਤੋਂ ਬੰਦੇ ਵਾਲੇ ਬੈਠੇ ਆ ਭਰਾਵਾ, ਇੱਧਰ ਹੀ ਭਰਾਵਾ ਆ।
ਹੁਣ ਜਾਂਦੇ ਹਾਂ ਅਸੀਂ ਘਰੇ। ਅਸੀਂ ਆ ਗਏ ਹਾਂ ਘਰੇ।
ਅਸੀਂ ਬਣਾਉਣ ਲੱਗੇ ਹੈਗੇ ਨਮਕੀਨ ਚੌਲ ਤੇ ਨਾਲੇ ਮਿੱਠੇ ਚੌਲ। ਚੌਲ ਆਪਾਂ ਪਹਿਲਾਂ ਉਬਾਲ ਲਏ ਸੀਗੇ ਤੇ ਫਿਰ ਹੁਣ ਉਹਨਾਂ ਨੂੰ ਅੱਧਿਆਂ ਨੂੰ ਨਮਕੀਨ ਬਣਾ ਦਿਆਂਗੇ, ਤੜਕਾ ਲਾ ਦਿਆਂਗੇ ਤੇ ਅੱਧਿਆਂ ਨੂੰ ਮਿੱਠੇ ਬਣਾ ਲਾਂਗੇ। ਬੱਚਿਆਂ ਦੇ ਅਸੀਂ ਨਮਕੀਨ ਖਾਣੇ ਆ ਤੇ ਅਸੀਂ ਆਖਿਆ ਅਸੀਂ ਮਿੱਠੇ ਖਾਣੇ ਆ ਚੌਲ। ਨਮਕੀਨ ਤਾਂ ਰੋਜ਼ ਹੀ ਖਾਂਦੇ ਆ, ਮਿੱਠੇ ਚੌਲਾਂ ਨੂੰ ਵੀ ਜੀ ਕਰਦਾ ਕਈ ਵਾਰੀ। ਹੁਣ ਆਪਾਂ ਲਗਾ ਰਹੇ ਹਾਂ ਨਮਕੀਨ ਚਾਵਲਾਂ ਨੂੰ ਤੜਕਾ। ਲੂਣ ਮਿਰਚ ਆਪਾਂ ਪਾ ਰੱਖਿਆ ਹੈਗਾ। ਲਓ ਜੀ, ਹੁਣ ਪਾਤਾ ਆਪਾਂ ਲੂਣ ਮਿਰਚ। ਪਾਣੀ ਜੇ ਪਾਉਣਾ ਪਿਆ ਤਾਂ ਪਾ ਲਾਂਗੇ ਥੋੜਾ ਜਿਹਾ, ਕਿਉਂ ਆਲੂ ਚੰਗੀ ਤਰ੍ਹਾਂ ਬਣ ਜਾਣਗੇ। ਚੌਲ ਤਾਂ ਫਿਰ ਰਿੱਝੇ ਹੀ ਪਏ ਆ, ਹੁਣ ਉਬਾਲ ਲਏ ਸੀਗੇ ਆਪਾਂ। ਥੋੜਾ ਜਿਹਾ ਪਾਣੀ ਪਾ ਹੀ ਦਿੱਤਾ, ਚੰਗੀ ਤਰ੍ਹਾਂ ਆਲੂ ਆ ਜਿਹੜੇ ਪਿਆਜ਼ ਹੈ ਇਹ ਰਿੱਝ ਜਾਣਗੇ। ਹੁਣ ਥੋੜਾ ਜਿਹਾ ਢੱਕ ਦਿੰਦੇ ਆ ਇਹਨੂੰ। ਉਧਰੋਂ ਚਾਹ ਵੀ ਸਾਡੀ ਤਿਆਰ ਹੀ ਹੈ।
ਲਓ ਜੀ, ਹੁਣ ਆਪਣਾ ਜਿਹੜਾ ਇਹ ਮਸਾਲਾ ਸੀਗਾ, ਇਹ ਤਿਆਰ ਹੋ ਗਿਆ। ਹੁਣ ਆਪਾਂ ਪਾਉਣੇ ਹੈਗੇ ਚੌਲ। ਬੱਚੇ ਬਹੁਤ ਸ਼ਰਾਰਤਾਂ ਕਰ ਰਹੇ ਆ। ਥੋੜੇ ਚੌਲ ਆ ਜਿਹੜੇ ਉਹ ਕੁੱਕਰ 'ਚ ਨਹੀਂ ਗੇ ਬਣਾਏ, ਉਬਾਲੇ ਗਏ ਤੇ ਉਹ ਇਸ ਦੇ ਵਿੱਚ ਉਬਾਲ ਲਏ ਤੇ ਥੋੜੇ ਘੁਲ ਗਏ ਆਪਣੇ ਚੌਲੋਂ, ਵੈਸੇ ਵਧੀਆ। ਇਹ ਆਪਣੇ ਨਮਕੀਨ ਚਾਵਲ ਆ ਜਿਹੜੇ ਤਿਆਰ ਹੈ ਤੇ ਮਿੱਠੇ ਚਾਵਲ ਆ ਜਿਹੜੇ ਉਹ ਠਹਿਰ ਕੇ ਤਿਆਰ ਕਰਾਂਗੇ। ਇਹਦੇ ਨਾਲ ਹੁਣ ਚਾਹ। ਹਾਂਜੀ, ਆਪਾਂ ਰੈਸਟ ਵੀ ਕਰ ਲਈ ਸੀ ਤੇ ਦੁਪਹਿਰ ਦੇ ਕੰਮ ਵੀ ਕਰ ਲਏ ਸੀ। ਤੁਹਾਨੂੰ ਦੁਪਹਿਰੇ ਦਿਖਾਇਆ, ਇੱਥੇ ਸਾਡੇ ਅਖੰਡ ਪਾਠ ਖੁੱਲਿਆ ਪਿਆ, ਨੇੜੇ ਹੀ ਬਾਬੇ ਦਾ ਸਥਾਨ ਬਣਿਆ ਹੋਇਆ ਹੈਗਾ ਤੇ ਉੱਥੋਂ ਦਾ ਦਿਖਾਇਆ ਪ੍ਰੋਗਰਾਮ। ਤੇ ਅੱਜ ਦੇ ਬਲੌਗ ਦਾ ਇੱਥੇ ਹੀ ਆਪਾਂ ਐਂਡ ਕਰਦੇ ਹਾਂ। ਕੱਲ ਨੂੰ ਨਵੇਂ ਬਲੌਗ ਨਾਲ ਫੇਰ ਹਾਜ਼ਰ ਹੋਵਾਂਗੇ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ ਤੇ ਕੱਲ ਨੂੰ ਫੇਰ ਮਿਲਾਂਗੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ।